Punjabi Notebook ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਇੱਕ ਬਹੁਤ ਅ, ਦਿਲਚਸਪ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ, ਆਪਣਾ Internet.
ਹਾਂਜੀ।
ਲੱਗਦਾ ਹੈ ਇਹ ਹੁਣ ਉਵੇਂ ਦਾ ਨਹੀਂ ਰਿਹਾ ਜਿਵੇਂ ਦਾ ਅਸੀਂ ਇਸ ਨੂੰ ਜਾਣਦੇ ਸੀ। ਅੱਜਕੱਲ A I bots ਦੀ ਭੀੜ ਬਹੁਤ ਵੱਧ ਗਈ ਹੈ।
ਬਿਲਕੁਲ।
ਆਓ ਜ਼ਰਾ ਡੂੰਘਾਈ ਵਿੱਚ ਵੇਖੀਏ ਕਿ ਆਖਿਰ ਚੱਲ ਕੀ ਰਿਹਾ ਹੈ।
ਤੇ ਵੇਖੋ, ਇਹ ਸਿਰਫ ਵੈਬਸਾਈਟਾਂ ਜਾਂ Internet ਤੱਕ ਸੀਮਿਤ ਨਹੀਂ ਹੈ। ਇਹ ਜਿਹੜੀ ਤਬਦੀਲੀ ਆ ਰਹੀ ਹੈ ਨਾ, ਇਹ ਸਾਡੇ ਜਾਣਕਾਰੀ ਲੈਣ ਦੇ ਤਰੀਕੇ ਨੂੰ ਤੇ ਇੱਥੋਂ ਤੱਕ ਕਿ ਸਾਡੇ ਸੋਚਣ ਦੇ ਢੰਗ ਨੂੰ ਵੀ ਮਤਲਬ ਪ੍ਰਭਾਵਿਤ ਕਰ ਰਹੀ ਹੈ।
ਹੂੰ ਸਹੀ ਗੱਲ ਹੈ। ਪਹਿਲਾਂ ਕਿੰਨਾ ਸੌਖਾ ਹੁੰਦਾ ਸੀ, ਹੈ ਨਾ? Google ਤੇ ਕੁਝ ਲੱਭਿਆ, ਲਿੰਕ ਆਇਆ, ਕਲਿੱਕ ਕੀਤਾ ਤੇ ਵੈਬਸਾਈਟ ਖੁੱਲ ਗਈ।
ਹਾਂਜੀ। ਬਸ।
ਤੇ ਵੈਬਸਾਈਟ ਵਾਲੇ ਅ, ਇਸ਼ਤਿਹਾਰਾਂ ਤੋਂ ਜਾਂ ਸਬਸਕ੍ਰਿਪਸ਼ਨ ਤੋਂ ਕਮਾ ਲੈਂਦੇ ਸੀ। ਬੜਾ ਸਿੱਧਾ ਜਿਹਾ ਹਿਸਾਬ ਸੀ।
ਬਿਲਕੁਲ ਸਿੱਧਾ।
ਪਰ ਹੁਣ A I ਕੰਪਨੀਆਂ ਇੱਕ ਨਵਾਂ ਹੀ ਖੇਲ ਖੇਡ ਰਹੀਆਂ ਨੇ।
ਹੂੰ
ਕਹਿੰਦੇ ਨੇ ਕਿ ਸਾਰੀ ਜਾਣਕਾਰੀ ਇੱਕੋ ਚੈਟ ਵਿੰਡੋ ਵਿੱਚ ਮਿਲੂਗੀ, ਮਤਲਬ ਇੱਕ ਚੈਟਬੋਟ ਸਭ ਕੁਝ ਲੱਭ ਕੇ ਲਿਆਵੇਗਾ।
ਅੱਛਾ।
ਤੇ ਸਾਨੂੰ ਅਸਲੀ ਸਾਈਟ ਤੇ ਜਾਣ ਦੀ ਲੋੜ ਹੀ ਨਹੀਂ ਪੈਣੀ। ਇਸ ਨੂੰ ਉਹ ਕਹਿ ਰਹੇ ਨੇ ਵਧੀਆ ਅਨੁਭਵ।
ਪਰ
ਜਿਨ੍ਹਾਂ ਨੇ ਉਹ ਜਾਣਕਾਰੀ ਬਣਾਈ, ਉਹਨਾਂ ਦਾ ਕੀ ਬਣੂ? ਉਹ ਵਿਚਾਰੇ ਕਿੱਥੇ ਜਾਣਗੇ?
ਇਹੀ ਤਾਂ ਗੱਲ ਹੈ। ਤੇ ਇਹ ਬਦਲਾਅ ਵੇਖੋ ਬਹੁਤ ਤੇਜ਼ੀ ਨਾਲ ਆ ਰਿਹਾ ਹੈ। ਕਲਾਊਡਫਲੇਅਰ ਹੈ ਨਾ, ਜਿਹੜਾ ਦੁਨੀਆ ਦਾ ਲਗਭਗ ਵੀਹ ਪ੍ਰਤੀਸ਼ਤ ਵੈਬ ਟ੍ਰੈਫਿਕ ਦੇਖਦਾ ਹੈ, ਉਹਨਾਂ ਦੇ ਅੰਕੜੇ ਦੱਸਦੇ ਨੇ ਕਿ ਪਿਛਲੇ ਕੁਝ ਮਹੀਨਿਆਂ 'ਚ ਨਾ ਅਸਲੀ ਇਨਸਾਨਾਂ ਦਾ ਵੈਬਸਾਈਟਾਂ ਤੇ ਜਾਣਾ ਘਟਿਆ ਹੈ।
ਹਾਂਜੀ ਹਾਂਜੀ। ਓਹੋ।
ਤੇ ਜਿਹੜੇ ਬੌਟਸ ਨੇ, ਉਹਨਾਂ ਦੀ ਆਵਾਜਾਈ ਵਧੀ ਹੈ। ਸਿੱਧਾ ਅਸਰ ਫਿਰ ਇਸ਼ਤਿਹਾਰਾਂ ਦੀ ਕਮਾਈ ਤੇ।
ਹੂੰ ਕਮਾਈ ਘਟ ਗਈ ਮਤਲਬ। ਵੈਸੇ Internet ਤੇ ਬੌਟਸ ਤਾਂ ਹਮੇਸ਼ਾ ਤੋਂ ਹੀ ਸੀ।
ਹਾਂਜੀ, ਉਹ ਤਾਂ ਹੈਗੇ ਸੀ।
ਕੁਝ ਚੰਗੇ ਵੀ, ਜਿਵੇਂ Google ਦੇ ਬੌਟਸ ਜੋ ਸਾਈਟਾਂ ਲੱਭਣ 'ਚ ਮਦਦ ਕਰਦੇ ਨੇ, ਤੇ ਕੁਝ ਮਾੜੇ ਵੀ ਜਿਹੜੇ ਸਾਈਟਾਂ ਖਰਾਬ ਕਰਦੇ ਨੇ।
ਬਿਲਕੁਲ।
ਪਰ ਹੁਣ ਇੱਕ ਨਵੀਂ ਕਿਸਮ ਆ ਗਈ ਹੈ, A I ਦੇ ਬੌਟਸ, ਖਾਸ ਕਰਕੇ ਜਿਹੜੇ L L Ms ਯਾਨੀ ਵੱਡੇ ਭਾਸ਼ਾਈ ਮਾਡਲਾਂ ਨੂੰ ਸਿਖਾਉਣ ਲਈ ਡੇਟਾ ਇਕੱਠਾ ਕਰਦੇ ਨੇ।
ਹਾਂਜੀ, ਉਹਨਾਂ ਨੂੰ ਟ੍ਰੇਨਿੰਗ ਲਈ ਬਹੁਤ ਡੇਟਾ ਚਾਹੀਦਾ ਹੁੰਦਾ ਹੈ।
ਹਾਂ, ਤੇ ਇਹ ਬੌਟਸ ਵੈਬਸਾਈਟਾਂ ਤੋਂ ਜਾਣਕਾਰੀ ਖੁਰਚਦੇ ਨੇ, ਜਿਸ ਨੂੰ ਸਕ੍ਰੈਪਿੰਗ ਕਹਿੰਦੇ ਨੇ। ਵੈਬਫਲੋ ਦੇ ਅੰਕੜੇ ਕਹਿੰਦੇ ਨੇ ਕਿ ਪਿਛਲੇ ਛੇ ਮਹੀਨਿਆਂ 'ਚ ਇਹ ਸਕ੍ਰੈਪਿੰਗ ਇੱਕ ਸੌ ਪੱਚੀ ਪਰਸੈਂਟ ਵੱਧ ਗਈ ਹੈ।
ਇੱਕ ਸੌ ਪੱਚੀ ਪਰਸੈਂਟ ਬਹੁਤ ਜ਼ਿਆਦਾ ਹੈ ਤਾਂ। ਪਹਿਲਾਂ ਇਹ ਸਕ੍ਰੈਪਿੰਗ ਮਤਲਬ ਪੁਰਾਣੀਆਂ ਕਿਤਾਬਾਂ ਜਾਂ ਪੁਰਾਲੇਖਾਂ ਵਗੈਰਾ ਤੇ ਜ਼ਿਆਦਾ ਹੁੰਦੀ ਸੀ।
ਹੂੰ
ਪਰ ਹੁਣ ਤਾਜ਼ਾ ਅਸਲ ਸਮੇਂ ਦੀ ਜਾਣਕਾਰੀ ਦੀ ਭੁੱਖ ਵੱਧ ਗਈ ਹੈ। ਇਸੇ ਕਰਕੇ A I ਕੰਪਨੀਆਂ ਤੇ ਮੀਡੀਆ ਹਾਊਸਾਂ ਵਿਚਕਾਰ ਕਈ ਵਾਰ ਸੌਦੇਬਾਜ਼ੀ ਹੁੰਦੀ ਹੈ।
ਤੇ ਕਈ ਵਾਰ ਝਗੜੇ ਵੀ।
ਹਾਂ, ਕਾਨੂੰਨੀ ਲੜਾਈਆਂ ਵੀ ਸ਼ੁਰੂ ਹੋ ਗਈਆਂ ਨੇ ਤੇ ਵੈਬਸਾਈਟ ਮਾਲਕ ਵੀ ਹੁਣ ਅ, ਜਵਾਬ ਦੇ ਰਹੇ ਨੇ।
ਜਿਵੇਂ?
ਜਿਵੇਂ ਕਲਾਊਡਫਲੇਅਰ ਨੇ ਇੱਕ ਤਰੀਕਾ ਕੱਢਿਆ ਹੈ, ਜਾਂ ਬਲੌਕ ਕਰੋ ਜਾਂ ਪੈਸੇ ਦਿਓ। ਮਤਲਬ ਹਰ ਸਕ੍ਰੈਪ ਲਈ ਪੈਸੇ ਮੰਗੋ।
ਅੱਛਾ।
ਪਰ ਸਵਾਲ ਇਹ ਹੈ ਕਿ ਕੀ ਇਹ ਪੈਸਾ ਅਸਲੀ ਇਨਸਾਨੀ ਵਿਜ਼ਿਟਰਾਂ ਦੇ ਘਾਟੇ ਨੂੰ ਪੂਰਾ ਕਰ ਸਕੇਗਾ?
ਇਹ ਤਾਂ ਵੱਡਾ ਸਵਾਲ ਹੈ।
ਤੇ ਇੱਕ ਹੋਰ ਕਮਾਲ ਦੀ ਗੱਲ, ਕਲਾਊਡਫਲੇਅਰ ਦੇ ਅੰਕੜੇ ਇਹ ਵੀ ਦੱਸਦੇ ਨੇ ਕਿ ਕੁਝ A I ਕੰਪਨੀਆਂ ਜਿਵੇਂ ਐਂਥ੍ਰੋਪਿਕ ਹੁਣ ਇੱਕ ਇਨਸਾਨੀ ਵਿਜ਼ਿਟਰ ਦੇ ਮੁਕਾਬਲੇ ਸੱਠ ਹਜ਼ਾਰ ਗੁਣਾ ਜ਼ਿਆਦਾ ਵਾਰ ਵੈਬਸਾਈਟ ਸਕ੍ਰੈਪ ਕਰਦੀਆਂ ਨੇ।
ਸੱਠ ਹਜ਼ਾਰ ਗੁਣਾ?
ਹਾਂਜੀ, ਸੱਠ ਹਜ਼ਾਰ। ਇਸ ਦਾ ਮਤਲਬ ਵੈਬਸਾਈਟਾਂ ਤੇ ਹੁਣ ਇਹ ਦਬਾਅ ਪੈ ਰਿਹਾ ਹੈ ਕਿ ਉਹ ਮਸ਼ੀਨਾਂ ਲਈ ਵੀ ਅਨੁਕੂਲ ਬਣਨ।
ਬਿਲਕੁਲ। ਪਰ ਇਸ ਸਭ ਦਾ ਇੱਕ ਹੋਰ ਪਹਿਲੂ ਵੀ ਹੈ ਜੋ ਸ਼ਾਇਦ ਇਸ ਤੋਂ ਵੀ ਜ਼ਿਆਦਾ, ਕੀ ਕਹਿੰਦੇ ਨੇ, ਅਹਿਮ ਹੈ।
ਉਹ ਕੀ ਹੈ?
ਕਿ ਇਸ ਸਾਰੀ ਚੀਜ਼ ਦਾ ਸਾਡੇ ਆਪਣੇ ਦਿਮਾਗ ਤੇ ਕੀ ਅਸਰ ਪੈ ਰਿਹਾ ਹੈ।
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ।
M I T media lab ਵਿੱਚ ਇਸ ਤੇ ਇੱਕ ਖੋਜ ਹੋਈ ਸੀ, ਤੁਹਾਡਾ ਦਿਮਾਗ ਚੈਟ ਜੀ ਪੀ ਟੀ ਤੇ।
ਅੱਛਾ।
ਉਹਨਾਂ ਨੇ ਵਿਦਿਆਰਥੀਆਂ ਦੇ ਤਿੰਨ ਗਰੁੱਪ ਬਣਾਏ।
ਓਕੇ।
ਇੱਕ ਗਰੁੱਪ ਸਿਰਫ ਚੈਟ ਜੀ ਪੀ ਟੀ ਵਰਤ ਸਕਦਾ ਸੀ ਲਿਖਣ ਲਈ, ਦੂਜਾ ਸਿਰਫ Google ਵਰਗੇ ਪੁਰਾਣੇ ਤਰੀਕੇ, ਤੇ ਤੀਜਾ ਉਹਨਾਂ ਨੇ ਸਿਰਫ ਆਪਣੀ ਯਾਦਾਸ਼ਤ ਤੇ ਦਿਮਾਗ ਵਰਤਣਾ ਸੀ, ਕੋਈ ਟੂਲ ਨਹੀਂ।
ਅੱਛਾ, ਫੇਰ ਕੀ ਨਿਕਲਿਆ? ਨਤੀਜਾ ਕੀ ਸੀ?
ਨਤੀਜੇ ਮਤਲਬ ਸੱਚੀ ਸੋਚਣ ਲਾ ਦਿੰਦੇ ਨੇ। ਜਿਹੜੇ ਵਿਦਿਆਰਥੀ ਬਿਨਾਂ ਕਿਸੇ ਡਿਜੀਟਲ ਟੂਲ ਦੇ ਸਿਰਫ ਆਪਣੇ ਦਿਮਾਗ ਨਾਲ ਲਿਖ ਰਹੇ ਸਨ, ਉਹਨਾਂ ਦੇ ਦਿਮਾਗ ਦੇ ਵੱਖ-ਵੱਖ ਹਿੱਸਿਆਂ ਵਿੱਚ, ਖਾਸ ਕਰਕੇ ਜਿਹੜੇ ਯਾਦਾਸ਼ਤ, ਸਿਰਜਣਾਤਮਕਤਾ ਤੇ ਫੈਸਲੇ ਲੈਣ ਨਾਲ ਜੁੜੇ ਨੇ, ਉਹਨਾਂ ਵਿੱਚ ਸਭ ਤੋਂ ਵੱਧ ਗਤੀਵਿਧੀ, ਸਭ ਤੋਂ ਵੱਧ ਕਨੈਕਸ਼ਨ ਦੇਖੇ ਗਏ।
ਹਾਂਜੀ। ਅੱਛਾ।
Google ਵਾਲੇ ਗਰੁੱਪ ਵਿੱਚ ਦਰਮਿਆਨੀ ਗਤੀਵਿਧੀ ਸੀ, ਪਰ ਜਿਹੜੇ ਚੈਟ ਜੀ ਪੀ ਟੀ ਵਰਤ ਰਹੇ ਸਨ, ਉਹਨਾਂ ਦੇ ਦਿਮਾਗ ਵਿੱਚ ਸਭ ਤੋਂ ਘੱਟ ਹਲਚਲ ਸੀ, ਸਭ ਤੋਂ ਘੱਟ।
ਓਹੋ।
ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਜਿੰਨਾ ਜ਼ਿਆਦਾ ਕੰਮ ਅਸੀਂ A I ਤੋਂ ਕਰਵਾ ਰਹੇ ਹਾਂ, ਉਨਾ ਹੀ ਘੱਟ ਜ਼ੋਰ ਸਾਡੇ ਦਿਮਾਗ ਨੂੰ ਲਾਉਣਾ ਪੈ ਰਿਹਾ ਹੈ।
ਇਹ ਤਾਂ ਚਿੰਤਾ ਵਾਲੀ ਗੱਲ ਹੋ ਗਈ ਫਿਰ, ਮਤਲਬ ਦਿਮਾਗ ਦੀ ਕਸਰਤ ਘਟ ਰਹੀ ਹੈ। ਪਰ ਕੀ ਸਿਰਫ ਇਹੀ ਅਸਰ ਸੀ ਜਾਂ ਕੁਝ ਹੋਰ ਵੀ?
ਨਹੀਂ, ਗੱਲ ਇਸ ਤੋਂ ਵੀ ਅੱਗੇ ਜਾਂਦੀ ਹੈ। ਜਿਨ੍ਹਾਂ ਨੇ L L M ਯਾਨੀ ਚੈਟ ਜੀ ਪੀ ਟੀ ਵਰਗੇ ਟੂਲ ਵਰਤੇ, ਉਹਨਾਂ ਨੂੰ ਨਾ ਸਿਰਫ ਲਿਖਣ ਵੇਲੇ ਘੱਟ ਸੋਚਣਾ ਪਿਆ, ਬਲਕਿ ਲਿਖਣ ਤੋਂ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਇਹ ਯਾਦ ਕਰਨ ਵਿੱਚ ਵੀ ਔਖ ਹੋਈ ਕਿ ਉਹਨਾਂ ਨੇ ਕੀ ਲਿਖਿਆ ਸੀ ਜਾਂ ਕਿਹੜੇ ਹਵਾਲੇ ਵਰਤੇ ਸਨ।
ਹੂੰ ਸੱਚੀ?
ਹਾਂਜੀ, ਉਹਨਾਂ ਨੂੰ ਆਪਣੇ ਕੰਮ ਨਾਲ ਜੁੜਾਅ ਵੀ ਘੱਟ ਮਹਿਸੂਸ ਹੋਇਆ ਤੇ ਉਹਨਾਂ ਦੇ ਲਿਖਣ ਦਾ ਤਰੀਕਾ ਤੇ ਵਿਚਾਰ ਵੀ ਇੱਕ ਦੂਜੇ ਨਾਲ ਬਹੁਤ ਮਿਲਦੇ-ਜੁਲਦੇ ਸਨ, ਇੱਕੋ ਜਿਹੇ।
ਯਾਨੀ ਮੌਲਿਕਤਾ ਵੀ ਘਟ ਗਈ, ਆਪਣੀ ਸੋਚ ਘਟ ਗਈ।
ਬਿਲਕੁਲ। ਤੇ ਸਭ ਤੋਂ ਹੈਰਾਨੀ ਵਾਲੀ ਗੱਲ ਪਤਾ ਕੀ ਸੀ?
ਕੀ?
ਜਦੋਂ ਉਹਨਾਂ ਨੇ ਟੂਲ ਬਦਲੇ, ਮਤਲਬ ਚੈਟ ਜੀ ਪੀ ਟੀ ਵਾਲੇ ਸਿਰਫ ਦਿਮਾਗ ਤੇ ਆਏ ਜਾਂ ਦਿਮਾਗ ਵਾਲੇ ਚੈਟ ਜੀ ਪੀ ਟੀ ਤੇ ਗਏ, ਤਾਂ ਵੀ ਦਿਮਾਗ ਦੇ ਪੈਟਰਨ ਪੂਰੀ ਤਰ੍ਹਾਂ ਪਹਿਲਾਂ ਵਾਲੇ ਨਹੀਂ ਹੋਏ।
ਮਤਲਬ ਅਸਰ ਰਹਿ ਗਿਆ।
ਹਾਂ, A I ਤੇ ਨਿਰਭਰਤਾ ਨੇ ਆਪਣਾ ਨਿਸ਼ਾਨ ਛੱਡ ਦਿੱਤਾ ਸੀ। ਖੋਜਕਰਤਾ ਇਸ ਨੂੰ ਬੋਧਾਤਮਕ ਕਰਜ਼ਾ ਕਹਿ ਰਹੇ ਨੇ, ਕੋਗਨੀਟਿਵ that.
ਬੋਧਾਤਮਕ ਕਰਜ਼ਾ?
ਹਾਂ, ਇਹ ਕੁਛ ਇਸ ਤਰ੍ਹਾਂ ਹੈ ਜਿਵੇਂ ਅਸੀਂ ਲਗਾਤਾਰ ਕੈਲਕੂਲੇਟਰ ਵਰਤੀ ਜਾਈਏ ਤੇ ਸਾਨੂੰ ਸਾਧਾਰਨ ਜਮ੍ਹਾਂ ਘਟਾਓ ਕਰਨਾ ਵੀ ਔਖਾ ਲੱਗਣ ਲੱਗ ਪਵੇ।
ਹੂੰ, ਸਹੀ ਗੱਲ ਹੈ।
ਮਤਲਬ ਅਸੀਂ ਡੂੰਘੀ ਸੋਚ, ਯਾਦ ਰੱਖਣ ਦੀ ਤਾਕਤ ਤੇ ਆਪਣੀ ਅਸਲੀ ਆਵਾਜ਼ ਵਿੱਚ ਲਿਖਣ ਦੀ ਸਮਰੱਥਾ ਗੁਆ ਸਕਦੇ ਹਾਂ।
ਤਾਂ ਕੁੱਲ ਮਿਲਾ ਕੇ ਤਸਵੀਰ ਇਹ ਬਣ ਰਹੀ ਹੈ ਕਿ ਇੱਕ ਪਾਸੇ ਤਾਂ ਇੰਟਰਨੈਟ ਖੁਦ ਬਦਲ ਰਿਹਾ ਹੈ, ਜਿੱਥੇ A I ਇੱਕ ਵਿਚੋਲਾ ਬਣ ਕੇ ਆ ਰਿਹਾ ਹੈ ਤੇ ਸ਼ਾਇਦ ਅਸਲ ਸਮੱਗਰੀ ਬਣਾਉਣ ਵਾਲੇ ਪਿੱਛੇ ਰਹਿ ਜਾਣ।
ਹਾਂਜੀ। ਬਿਲਕੁਲ। ਤੇ ਦੂਜੇ ਪਾਸੇ ਇਹਨਾਂ A I tools ਦੀ ਲੋੜ ਤੋਂ ਵੱਧ ਵਰਤੋਂ
ਸਾਡੀ ਆਪਣੀ ਸੋਚਣ ਦੀ ਸ਼ਕਤੀ, ਸਾਡੀ ਯਾਦਦਾਸ਼ਤ, ਸਾਡੀ ਵਿਲੱਖਣ ਪਹਿਚਾਨ ਨੂੰ ਖੋਰਾ ਲਾ ਸਕਦੀ ਹੈ।
ਹੂੰ।
ਇਹ ਸੱਚਮੁੱਚ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦਾ ਹੈ ਸਾਡੇ ਸਾਰਿਆਂ ਲਈ।
ਕੀ ਸਵਾਲ?
ਇਹੀ ਕਿ ਅੰਤ ਵਿੱਚ ਸਾਰਿਆਂ ਲਈ ਇੱਕ ਸੋਚਣ ਵਾਲੀ ਗੱਲ ਇਹ ਹੈ, ਜਿਵੇਂ ਜਿਵੇਂ A I ਸਾਡੇ ਜਾਣਕਾਰੀ ਲੈਣ ਦੇ ਤਰੀਕੇ ਤੇ ਸਾਡੇ ਸੋਚਣ ਦੇ ਤਰੀਕੇ ਬਦਲ ਰਹੇ ਹੈ, ਅਸੀਂ ਆਪਣੀ ਖੁਦ ਦੀ ਮੌਲਿਕ ਆਵਾਜ਼, ਆਪਣੀ ਯਾਦਾਸ਼ਤ ਤੇ ਆਪਣੀ ਸੋਚ ਦੀ ਡੂੰਘਾਈ ਨੂੰ ਕਿਵੇਂ ਬਚਾ ਕੇ ਰੱਖਾਂਗੇ? ਇਹ ਬਹੁਤ ਜ਼ਰੂਰੀ ਹੈ।
ਬਹੁਤ ਵਧੀਆ ਨੁਕਤਾ ਹੈ, ਇਸ ਤੇ ਸੋਚਣਾ ਬਣਦਾ ਹੈ। ਚਲੋ, ਅੱਜ ਦੀ ਗੱਲਬਾਤ ਲਈ ਬਹੁਤ ਧੰਨਵਾਦ ਤੇ ਸਾਰੇ ਦੇਖਣ ਸੁਣਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਸਾਨੂੰ Facebook ਅਤੇ Instagram ਤੇ ਵੀ ਜ਼ਰੂਰ ਫੋਲੋ ਕਰੋ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ। ਸਤਿ ਸ਼੍ਰੀ ਅਕਾਲ।